ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ ਅੱਜ। ਟੋਟਲ ਚਾਰ ਐਨੀਮਲ ਵਿਕਾਊ ਆ ਸਰਦਾਰ ਮੇਜਰ ਸਿੰਘ ਹੋਣਾਂ ਦੇ ਕੋਲ। ਦੋ ਵਹਿੜਾਂ ਦਿਖਾਈਆਂ ਤੁਹਾਨੂੰ ਤੇ ਦੋ ਮੱਝਾਂ ਝੋਟੀਆਂ ਨੇ। ਇੱਕ ਵਹਿੜ ਤੁਹਾਨੂੰ ਆਪਾਂ ਵਾਈਟ ਵਹਿੜ ਦਿਖਾਵਾਂਗੇ, ਜਿਹੜੀ HF breed ਦੇ ਵਿੱਚ ਤੁਸੀਂ ਸਾਹਮਣੇ ਦੇਖ ਰਹੇ ਜੇ। ਇਹ ਦੋਸਤੋ ਚੌਗੀ ਵਹਿੜ ਆ, ਦੂਜਾ ਸੂਆ ਇਸ ਵਹਿੜ ਨੇ ਸੂਣਾ ਤੇ ਤਕਰੀਬਨ 3 ਤੋਂ 4 ਕੁ ਦਿਨ ਦਾ ਹਜੇ ਦਾ ਸਮਾਂ ਬਾਕੀ ਆ। ਕੱਦ ਵੱਡੇ ਆ ਦੋ ਵਹਿੜਾਂ ਦੇ। ਇੱਕ ਵਹਿੜ ਜਿਹੜੀ ਸੂਈ ਸਵਾਈ ਆ, ਉਹ ਜਿਹੜੀ ਆ ਬਲੈਕ ਤੁਸੀਂ ਵੇਖ ਰਹੇ ਜੇ, ਮਗਰ ਵੱਛੀ ਇਹਦੇ, ਠੀਕ ਆ। ਆਹ ਤੁਹਾਨੂੰ ਆਪਾਂ ਖੋਲ ਕੇ ਇੱਕ ਵਾਰੀ ਚੈੱਕ ਕਰਾ ਰਹੇ ਆ। ਫੇਸ ਕੁਆਲਿਟੀ ਤੁਸੀਂ ਦੇਖੋ, ਹਾਈਟ ਕੱਦ ਵੱਡਾ। ਦੋ ਲੈ ਜੇ, ਤਿੰਨ ਲੈ ਜੇ, ਚਾਰ ਲੈ ਜੇ, ਦਿਨ ਦੋਸਤੋ ਤਕਰੀਬਨ ਇੰਨੇ ਕੁ ਦੇ ਬਾਕੀ ਆ। 75,000 ਦੀ ਡਿਮਾਂਡ ਆ, 70,000 ਲੈਣ ਦੇਣਾ, ਵਿੱਚੋਂ 1000 ਮਾਣ ਤਾਣ, ਠੀਕ ਆ ਜੀ। ਇੱਕ ਘੱਟ 70 ਦੀ ਜਿਹੜੀ ਅੱਜ ਤੁਹਾਨੂੰ ਇਹ ਵਹਿੜ ਮਿਲ ਜੂਗੀ। ਕੱਦ ਕਾਠ ਵਾਲੀ ਆ, ਬਾਕੀ ਥਣ ਥੁਣ ਗੋਲ ਤੁਸੀਂ ਚੈੱਕ ਕਰ ਸਕਦੇ ਜੇ, ਮੁੱਠੀ ਮੁੱਠੀ ਥਣ ਆ। ਠੀਕ ਆ, ਲਿਆਓ ਜੀ, ਮੋੜ ਲਿਆਓ। ਆਹ ਦੇਖੋ ਜੀ, ਠੀਕ ਹੈ ਜੀ। ਸੋ ਬਾਕੀ ਢਾਂਚਾ ਢੂੰਚਾ ਚੰਗਾ ਵੈੜ ਦਾ, ਪਲੀ ਪਲੋਸੀ ਹੈ ਪੂਰੀ ਕਰਮਾਂ ਵਾਲੀ, ਠੀਕ ਹੈ ਜੀ। ਸੋ ਫੁੱਲ ਵੀਡੀਓ ਵੀ ਆਪਾਂ ਜਲਦੀ ਅਪਲੋਡ ਕਰ ਦਿਆਂਗੇ। ਇੱਕ ਸ਼ਾਰਟ ਵੀਡੀਓ ਦੇ ਵਿੱਚ ਤੁਸੀਂ ਵੈੜ ਦੇਖ ਲਓ, ਮੁੱਠੀ ਮੁੱਠੀ ਥਣ ਆ। ਸੋ ਤਿੱਪਣ ਇੱਕ ਨੰਬਰ ਆ, ਕਿਸੇ ਰਕਮ ਦੀ ਭਾਰ ਪਿੱਛੇ ਦੀ ਮੁਸ਼ਕਲ ਨਹੀਂ ਗੀ। ਸੋ ਇੱਕ ਘੱਟ 70,000 ਦੀ ਅੱਜ ਇਹ ਵੈੜ ਤੁਹਾਨੂੰ ਮਿਲ ਜੂਗੀ। ਖਾਸ ਪਿੰਡ ਤੁਸੀਂ ਵਰਪਾਲ ਜਿਹੜੀ ਵਿਜ਼ਿਟ ਕਰ ਲਿਓ, ਸ੍ਰੀ ਅੰਮ੍ਰਿਤਸਰ ਸਾਹਿਬ ਆ, ਠੀਕ ਆ ਜੀ, ਬਿਲਕੁਲ ਚੱਬਾ, ਠੀਕ ਆ ਜੀ, ਅੱਡਾ ਬਾਬਾ ਨੋਹ ਸਿੰਘ ਜੀ ਦੀ ਜਗ੍ਹਾ, ਉੱਥੋਂ ਸੜਕ ਨਿਕਲਦੀ ਆ ਵਰਪਾਲ ਪਿੰਡ ਨੂੰ। ਦੋ ਵੈੜਾਂ ਨੇ। ਆਹ ਵੈੜ ਜਿਹੜੀ ਤੁਸੀਂ ਵੇਖੋਗੇ, ਇਹ ਸੂਈ ਸਵਾਈ ਆ, ਮਗਰ ਵੱਛੀ। 12 13, 12 13 ਕਿਲੋ ਇਹਦੇ ਥੱਲੇ ਇਸ ਵਕਤ ਬੌਲਾ ਆ। ਅੱਜ ਦੂਜੇ ਤੀਜੇ ਦਿਨ ਦੇ ਦੌਰਾਨ ਸਮਾਂ ਹੋ ਗਿਆ ਸੂਈ ਨੂੰ। ਕੱਦ ਇਹਦਾ ਵੀ ਵੱਡਾ। ਬਾਕੀ ਨਖੇੜ ਦੀ ਗੱਲ ਕਰੀਏ ਤਾਂ ਦੋਸਤੋ ਫੁੱਟਾਂ ਦੇ ਫੁੱਟ ਕਹਿ ਲਓ, ਗੱਜਾਂ ਦੇ ਗੱਜ ਕਹਿ ਲਓ, ਤੇ ਵੰਡ ਵਿਰਲ ਚੰਗੀ ਆਪਸੀ ਥਣਾਂ ਦੇ, ਠੀਕ ਆ ਜੀ। ਤੇ ਇਹਦਾ ਮੁੱਲ ਦੋਸਤੋ 75,000, 72,000 ਕੁਝ ਵੀ ਹੋਵੇ, 70,000 ਦੇ ਵਿੱਚੋਂ ਇਹ ਵੀ 1000 ਮਾਣ ਤਾਨ ਹੋ ਜਾਊਗਾ। ਸੋ 12 13 ਕਿਲੋ ਇਸ ਵਕਤ ਬੌਲਾ ਹੀ ਹੈ ਤਿੰਨਾਂ ਦਿਨਾਂ ਦੀ ਸੂਈ ਦੇ ਥੱਲੇ, ਤੇ ਵੱਛੀ ਮਗਰ ਆ, ਨਾੜੂਆ ਨਾਲ ਆ ਬੱਚੇ ਦੇ, ਠੀਕ ਆ। ਸੋ ਚੋਣ ਚਵਾ ਦੀ ਚੰਗੀ ਆ, ਜਿੱਦਾਂ ਮਰਜ਼ੀ ਕੋਈ ਵੰਗਾ ਰਸੀ ਪਾਉਣ ਦੀ ਵੀ ਲੋੜ ਨਹੀਂ ਕਿ ਕਿਸੇ ਭਰਾ ਨੇ ਪਾਉਣਾ ਵੰਗਾ ਨਿਆਣਾ ਪਾ ਲਿਓ, ਠੀਕ ਆ ਜੀ, ਅਦਰਵਾਈਜ਼ ਕੁਛ ਆਂਦੀ ਕੁਛ ਨਹੀਂ ਕਰਮਾਂ ਵਾਲੀ, ਠੀਕ ਆ। ਸੋ ਆਹ ਵੇਖ ਸਕਦੇ ਹੋ ਤੁਸੀਂ ਸਪੇਸ ਗੈਪ, ਪੂਰਾ ਸਫਾਈ ਵਾਲਾ ਲੇਵਾ ਤੇ ਕੱਦ ਵੱਡਾ, ਠੀਕ ਆ ਜੀ।